ਹੈਲੋ ਦੋਸਤੋ, ਅੱਜ ਤੁਹਾਡੇ ਸਾਹਮਣੇ ਇੱਕ ਇਸ oil ਬਾਰੇ ਵੀਡੀਓ ਲੈ ਕੇ ਆਈ ਹਾਂ। ਇਸ oil ਦਾ ਹੰਡਰਡ ਪਰਸੈਂਟ ਰਿਜ਼ਲਟ ਹੈ। ਜੋੜਾਂ ਦਾ ਦਰਦ, ਕਿਸੇ ਵੀ ਪ੍ਰਕਾਰ ਦਾ ਕੋਈ ਵੀ ਦਰਦ ਹੋਵੇ, ਡਾਕਟਰ ਆਪਰੇਸ਼ਨ ਦੱਸਦੇ ਨੇ, ਉਹਦੇ ਲਈ ਇਹ oil ਬਹੁਤ ਲਾਭਦਾਇਕ ਹੈ। ਇਹ oil ਅਸੀਂ ਘਰ ਵਿੱਚ ਬਰੀਕੀ ਬਰੀਕੀ ਜੜੀ ਬੂਟੀਆਂ ਨਾਲ, ਘਰੇਲੂ ਨੁਸਖੇ ਨਾਲ ਤਿਆਰ ਕੀਤਾ ਗਿਆ ਇਹ oil ਹੈ। ਰੈੱਡ ਕਲਰ ਦਾ oil ਹੈ, ਡਾਰਕ ਮੈਰੂਨ ਕਲਰ ਦਾ ਇਹ oil ਹੈ। ਇਹ ਅਸੀਂ ਤੁਹਾਡੇ ਸਾਹਮਣੇ ਰਿਅਲਟੀ ਵੀਡੀਓ ਦਿਖਾਉਂਦੇ ਹਾਂ। ਅਸੀਂ ਕਿਸੇ ਪ੍ਰਕਾਰ ਦੀ ਕੋਈ ਕੰਪਨੀ ਦਿੱਤੀ, ਅਸੀਂ ਇਹ oil ਘਰ ਵਿੱਚ ਤਿਆਰ ਕਰਕੇ ਅਸੀਂ ਸੇਲ ਕਰ ਰਹੇ ਹਾਂ। ਔਰ ਅਸੀਂ ਸਾਡਾ ਜਿਹੜਾ ਕਲੀਨਿਕ ਹੈ ਉਹ ਬਠਿੰਡੇ ਵਿੱਚ ਬਣਿਆ ਹੋਇਆ, ਬੀਬੀ ਵਾਲਾ ਚੌਕ, ਗਲੀ ਨੰਬਰ ਇੱਕ ਵਿੱਚ ਸਾਡਾ ਕਲੀਨਿਕ ਹੈ। ਇੱਥੇ ਸਿਰਫ ਓਨਲੀ ਲੇਡੀਜ਼ ਦੀ ਥੈਰੇਪੀ ਦਿੱਤੀ ਜਾਂਦੀ ਹੈ। ਇੱਥੇ ਸਿਰਫ ਕਲੀਨਿਕ ਸਾਡਾ ਜਿਹੜਾ ਹੈਗਾ ਉਹ ਓਨਲੀ ਲੇਡੀਜ਼ ਦਾ ਹੀ ਕਲੀਨਿਕ ਹੈ। ਔਰ ਤੁਸੀਂ ਸਾਡੇ ਕਲੀਨਿਕ 'ਤੇ ਆਓ, ਤਿੰਨ ਦਿਨ ਦੀ ਥੈਰੇਪੀ ਲਓ, ਫਿਰ ਤੁਸੀਂ ਇਹ oil ਦਾ ਅਸੀਂ ਟਰੀਟਮੈਂਟ ਦੇਵਾਂਗੇ। ਜਿਨ੍ਹਾਂ ਦਾ ਗੋਡਿਆਂ ਦਾ ਦਰਦ, ਵੀਹ ਵੀਹ ਸਾਲ ਪੁਰਾਣਾ ਗੋਡਿਆਂ ਦਾ ਦਰਦ ਹੈ, ਡਾਕਟਰ ਨੇ ਆਪਰੇਸ਼ਨ ਦੱਸਿਆ, ਉਹਨਾਂ ਦਾ ਹੰਡਰਡ ਪਰਸੈਂਟ ਇਹ oil ਕੰਮ ਕਰੂ। ਅਸੀਂ ਤਿੰਨ ਦਿਨ ਦੀ ਥੈਰੇਪੀ ਦਿੰਦੇ ਹਾਂ, ਫਿਰ ਉਹਨਾਂ ਨੂੰ ਕੁਛ ਐਕਸਰਸਾਈਜ਼ ਦੱਸਦੇ ਹਾਂ, ਫਿਰ ਉਹਨਾਂ ਦਾ oil ਨਾਲ ਟਰੀਟਮੈਂਟ ਦਿੰਦੇ ਹਾਂ। ਤੁਹਾਨੂੰ ਹੰਡਰਡ ਪਰਸੈਂਟ ਰਿਜ਼ਲਟ ਦਿਖੇਗਾ ਇਸ oil ਨਾਲ। ਅਸੀਂ ਚਾਹੁੰਦੇ ਹਾਂ ਕਿ ਸਾਡਾ ਪੂਰਾ ਭਾਰਤ ਰੋਗ ਮੁਕਤ ਹੋਵੇ ਔਰ ਨਿਰੋਗ ਰਹੇ, ਸਵਸਥ ਰਹੇ। ਬਸ ਅਸੀਂ ਤਾਂ ਇਹੀ ਚਾਹੁੰਦੇ ਹਾਂ। ਅੱਜ ਦੀ ਵੀਡੀਓ ਸਾਡੀ ਇਹੀ ਹੈ। Thank you.